ਕੱਖ ਭਾਵੇਂ ਕਿਸੇ ਵੀ ਪ੍ਰਕਾਰ ਦਾ ਹੋਵੇ, ਭਾਵੇਂ ਉਹ ਗੁੜਤਾ ਹੋਵੇ, ਮਧਾਣਾ ਹੋਵੇ, ਡੀਲਾ ਹੋਵੇ, ਮੋਤਾ ਹੋਵੇ, ਸੁਆਂਕ ਹੋਵੇ, ਬਰੂ ਘਾਹ ਹੋਵੇ, ਨੜੂ ਘਾਹ ਹੋਵੇ, ਤਕਰੀਬਨ 12 ਤੋਂ 15 ਤਰ੍ਹਾਂ ਦੇ ਐਸੇ ਘਾਹ ਹੈ ਜਿਹੜੇ ਕਿ ਹੋਰ ਦਵਾਈਆਂ ਮਾਰਕੀਟ ਦੇ ਵਿੱਚ ਨਹੀਂ ਮਾਰਦੀਆਂ। ਇਹ 15 ਦੇ 15 ਘਾਹਾਂ ਨੂੰ ਮਾਰਦਾ ਹੈ। ਰੀਜ਼ਨ ਕੀ? ਆਪਾਂ ਨੂੰ ਜੇ ਡੀਲਾ ਹੈ ਤਾਂ ਨੋਮਨੀ ਗੋਲਡ ਕਰਨੀ ਪੈਂਦੀ ਹੈ, ਜੇ ਸੁਆਂਕ ਹੈ ਤਾਂ ਨੋਮਨੀ ਗੋਲਡ ਕਰਨੀ ਪੈਂਦੀ ਹੈ, ਜੇ ਮਧਾਣਾ ਗੁੜਤਾ ਹੋ ਜੇ ਆਪਾਂ ਨੂੰ ਕਲੰਚਰ ਕਰਨੀ ਪੈਂਦੀ ਹੈ ਜਾਂ ਰਾਈਸ ਸਟਾਰ। ਮਤਲਬ ਕਿ ਹਰੇਕ ਘਾਹ ਤੇ ਇੱਕ ਵੱਖਰੀ ਵੱਖਰੀ ਦਵਾਈ ਹੈ। ਲੋ ਕਿਸਾਨ ਦੋਸਤੋ, ਹੁਣ ਘਬਰਾਉਣ ਦਾ ਸਮਾਂ ਹੋ ਗਿਆ ਖਤਮ। ਇੱਕੋ ਇੱਕ ਇਕਲੌਤੀ ਸਪਰੇ ਓਰੀਸੂਲਮ, ਭਾਵੇਂ ਇਹਨੂੰ ਪਹਿਲੇ ਦਿਨ ਪਾਓ ਤੇ ਭਾਵੇਂ ਇਹਨੂੰ 15ਵੇਂ ਦਿਨ ਪਾਓ, ਪਾਣੀ ਭਰ ਕੇ ਪਾ ਦਿਓ ਖੇਤ 'ਚ, ਭਾਵੇਂ ਉੱਗ ਰਿਹਾ ਤੇ ਭਾਵੇਂ ਕੱਖ ਨਹੀਂ ਉੱਗ ਰਿਹਾ। A to Z ਤਕਰੀਬਨ 99% ਘਾਹ ਸਾਰੇ ਦੇ ਸਾਰੇ ਖਤਮ। ਸਭ ਤੋਂ ਮੇਨ ਗੱਲ, ਇਹ ਝੋਨੇ ਨੂੰ ਰੋਕਦੀ ਨਹੀਂ, ਕੱਖ ਸਾਰੇ ਮਾਰਦੀ ਹੈ ਤੇ ਝੋਨਾ ਇਹਦੇ ਨਾਲ ਪ੍ਰੋਪਰ ਚੱਲਦਾ ਰਹਿੰਦਾ। ਇਸ ਵੀਡੀਓ ਨੂੰ ਵੱਧ ਚੜ੍ਹ ਕੇ ਸ਼ੇਅਰ ਕਰਿਓ। ਜੇ ਕਿਸੇ ਨੂੰ ਕੋਈ ਸਮੱਸਿਆ ਤਾਂ ਮੈਨੂੰ ਫੋਨ ਕਰਿਓ ਤੇ ਕਮੈਂਟਾਂ ਦੇ ਵਿੱਚ ਆਪਦਾ ਸੁਝਾਅ ਦਈਓ। ਪਹਿਲਾਂ ਤਾਂ ਮੇਰੇ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਹੋਪ ਕਰਦਾ ਹਾਂ ਤੁਸੀਂ ਮੈਨੂੰ ਜਾਣਦੇ ਹੋਵੋਗੇ, ਮੈਂ ਤੁਹਾਡਾ ਆਪਣਾ ਦੋਸਤ ਸਨੀ ਕੋਟਕਪੂਰਾ ਤੋਂ। ਕਿਸਾਨ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ, ਮੇਰੀ ਹਮੇਸ਼ਾ ਵੀਡੀਓ ਬਣਾਉਣ ਦਾ ਮਕਸਦ ਜਾਂ ਤਾਂ ਕੋਈ ਨਵੀਂ ਚੀਜ਼ ਬਾਰੇ ਜਾਗਰੂਕਤਾ ਕਰਨਾ ਹੋਊਗਾ, ਜਾਂ ਜਿਹੜੀ ਚੀਜ਼ ਦੀ ਖਾਸ ਕਰਕੇ ਆਪਣੀ ਮਾਰਕੀਟ ਦੇ ਸਮੱਸਿਆ ਚੱਲ ਰਹੀ ਹੋਊਗੀ, ਜਾਂ ਮੈਂ ਉਹਦੇ ਤੇ ਹੀ ਵੀਡੀਓ ਬਣਾਊਂਗਾ। ਇਹ ਨਹੀਂ ਕਿ ਜਿਹੜੇ ਕਿ ਆਪਣੇ ਕੋਈ ਪੁਰਾਣੇ ਪ੍ਰੋਡਕਟ ਜਾਂ ਜਿਹੜੀ ਆਪਣੇ ਕਿਸਾਨ ਦੋਸਤਾਂ ਨੂੰ ਰੂਟੀਨ ਤੌਰ ਤੇ ਚੀਜ਼ਾਂ ਪਤਾ ਹੀ ਹੁੰਦੀਆਂ, ਮੈਂ ਉਸੇ ਚੀਜ਼ ਤੇ ਵੀਡੀਓ ਬਣਾਊਂਗਾ। ਕਿਸਾਨ ਦੋਸਤੋ, ਆਪਣੀ ਅੱਜ ਦੀ ਇੱਕ ਖਾਸ ਵੀਡੀਓ ਹੈ ਇੱਕ ਨਵੇਂ ਪ੍ਰੋਡਕਟ ਨੂੰ ਲੈ ਕੇ, ਬੈਸਟ ਐਗਰੋ ਦੇ ਓਰੀਸੂਲਮ ਨੂੰ ਜੀ। ਕਿਸਾਨ ਦੋਸਤੋ, ਜਿਵੇਂ ਕਿ ਹੁਣ DSR ਨੂੰ ਬੜਾ ਬੜ੍ਹਾਵਾ ਦਿੱਤਾ ਜਾ ਰਿਹਾ ਪੰਜਾਬ ਦੇ ਵਿੱਚ, ਮਤਲਬ ਕਿ ਡਾਇਰੈਕਟ ਸੀਡਿੰਗ ਰਾਈਸ, ਸਿੱਧੀ ਬਿਜਾਈ। ਤੁਹਾਨੂੰ ਪਤਾ ਪੰਜਾਬ ਸਰਕਾਰ ਨੇ ਵੀ ਸਕੀਮ ਕੱਢੀ ਵੀ ਹੈ ਕਿ ਜਿਹੜਾ ਬੰਦਾ ਡਾਇਰੈਕਟ ਸੋਇੰਗ ਕਰੂਗਾ, ਮਤਲਬ ਕਿ ਸਿੱਧੀ ਬਿਜਾਈ ਕਰੂਗਾ, ਉਹਨੂੰ ਵੀ ਪ੍ਰਤੀ ਕਿੱਲੇ ਦੇ ਹਿਸਾਬ ਨਾਲ 1500 ਰੁਪਏ ਦਿੱਤਾ ਜਾਊਗਾ। ਕਿਸਾਨ ਦੋਸਤੋ, ਡਾਇਰੈਕਟ ਸੋਇੰਗ ਦੇ, ਮਤਲਬ ਕਿ ਸਿੱਧੀ ਬਿਜਾਈ ਦੇ ਬੜੇ ਫਾਇਦੇ ਆ। ਕਿਉਂ? ਰੀਜ਼ਨ ਕੀ? ਇੱਕ ਤਾਂ ਝਾੜ ਵੱਧਦਾ ਹੈ, ਦੂਸਰਾ ਕੋਈ 15 ਦਿਨ ਆਪਣਾ ਖੇਤ ਪਹਿਲਾਂ ਵਿਹਲਾ ਹੋ ਜਾਂਦਾ, ਜਿਹੜੀ ਵੀ ਵੈਰਾਈਟੀ ਤੁਸੀਂ ਚੂਜ਼ ਕਰੋਗੇ। ਤੇ ਸਭ ਤੋਂ ਮੇਨ ਗੱਲ, ਪਾਣੀ ਦੀ ਬੜੀ ਬਚਤ ਹੁੰਦੀ ਹੈ। ਪਰ ਜਿੱਥੇ ਉਹਦੇ ਫਾਇਦੇ ਆ, ਉੱਥੇ ਕਈ ਕਿਸਾਨ ਦੋਸਤਾਂ ਨੂੰ ਪ੍ਰੋਬਲਮ ਆਂਦੀ ਹੈ ਕੱਖਾਂ ਦੀ, ਵੀਡਸ ਦੀ। ਦਿੱਕਤ ਕੀ ਆ ਜਾਂਦੀ ਹੈ? ਸਿੱਧੀ ਬਿਜਾਈ ਤਾਂ ਹੋ ਜਾਂਦੀ ਹੈ, ਪਰ ਕੱਖਾਂ ਦੀ ਸਮੱਸਿਆ ਇੰਨੀ ਕੁ ਹੁੰਦੀ ਹੈ ਕਿ ਕਈ ਵਾਰੀ ਤਿੰਨ ਤਿੰਨ, ਚਾਰ ਚਾਰ ਵਾਰੀ ਵੀ ਸਪਰੇਆਂ ਕਰ ਦਿੰਦੇ ਆ ਤੇ ਕੱਖ ਨਹੀਂ ਮਰਦੇ। ਤੇ ਜਿਨ੍ਹਾਂ ਲੋਕਾਂ ਦੇ ਏਰੀਏ ਰੇਤਲੇ ਆ, ਭਾਵੇਂ ਉਹ ਟਰਾਂਸਪਲਾਂਟ ਵੀ ਕੀਤਾ ਹੋਵੇ, ਮਤਲਬ ਕਿ ਆਪਾਂ ਪਨੀਰੀ ਪੱਟ ਕੇ ਵੀ ਝੋਨੇ ਦੀ ਲਾਈ ਹੋਵੇ, ਤਾਂ ਵੀ ਉੱਥੇ ਕੱਖ ਬੜੇ ਹੋ ਜਾਂਦੇ ਆ। ਆਮ ਤੌਰ ਤੇ ਬਾਜ਼ਾਰ ਦੇ ਵਿੱਚ ਦੋ ਤਿੰਨ ਦਵਾਈਆਂ ਹੀ ਮਸ਼ਹੂਰ ਹੈ, ਜਾਂ ਤਾਂ ਕਿਸਾਨ ਦੋਸਤੋ ਨੋਮਨੀ ਗੋਲਡ, ਠੀਕ ਹੈ, ਜਾਂ ਫਿਰ ਬਾਇਰ ਦੀ ਰਾਈਸ ਸਟਾਰ ਵਗੈਰਾ ਸੈਗਮੈਂਟ ਆਉਂਦੇ ਆ, ਜਿਹੜੇ ਕਿ ਗੁੜ ਤੇ ਮਧਾਣੇ ਨੂੰ ਮਾਰਦੇ ਆ। ਪਰ ਕਾਫੀ ਕੱਖ ਇਹੋ ਜਿਹੇ ਕਿਸਾਨ ਦੋਸਤੋ, ਜਿਵੇਂ ਮੁਰਕ ਵਗੈਰਾ, ਠੀਕ ਹੈ, ਕਿ ਜਿਹੜੇ ਕਿ ਜਿੰਨਾ ਕੋ ਪੱਕਾ ਇਲਾਜ ਹੀ ਕੋਈ ਨਹੀਂ, ਠੀਕ ਹੈ, ਲੋਕਾਂ ਦੇ ਰਿਫਟ ਵਗੈਰਾ ਵਾਲਾ ਸਾਲਟ, ਪਟੀਲਾ ਕਲੋਰਲ ਬੜਾ ਵਧੀਆ ਸ਼ਾਨਦਾਰ ਰਿਜ਼ਲਟ ਲਿਆ ਰਿਹਾ। ਪਰ ਜਿਨ੍ਹਾਂ ਲੋਕਾਂ ਦੇ ਕੱਖਾਂ ਦੀ ਜ਼ਿਆਦਾ ਸਮੱਸਿਆ ਆਉਂਦੀ ਹੈ ਜਾਂ ਸਿੱਧੀ ਬਿਜਾਈ ਮੇਰੇ ਦੋਸਤ ਕਰਦੇ ਹੈ, ਉਹਨਾਂ ਦੇ ਕੱਖਾਂ ਦੀ ਸਮੱਸਿਆ ਆ ਜਾਂਦੀ ਹੈ। ਦੂਸਰਾ ਪੁਆਇੰਟ ਆਪਣਾ ਕਿ ਜਦੋਂ ਆਪਣਾ ਇੱਕ ਵਾਰੀ ਕਿਤੇ ਹਵਾ ਲੱਗ ਜਾਂਦੀ ਹੈ, ਪਾਣੀ ਪ੍ਰੋਪਰ ਪੂਰਾ ਨਹੀਂ ਆਉਂਦਾ, ਤਾਂ ਆਪਣੇ ਕੋਲੇ 3-4 ਦਿਨ ਹੀ ਹੁੰਦੇ ਆ ਅਨੀਲੋ ਗਾਰਡ ਪਾਉਣ ਦੇ। ਹੁਣ ਅਨੀਲੋ ਗਾਰਡ ਵੀ ਕਾਫੀ ਕੰਪਨੀਆਂ ਬੰਦ ਕਰ ਚੁੱਕੀਆਂ, ਪਰ ਜਦੋਂ ਆਪਾਂ ਅਨੀਲੋ ਗਾਰਡ ਪਾਉਂਦੇ ਹਾਂ, ਉਹ ਕਿਤੇ ਨਾ ਕਿਤੇ ਆਪਣੇ ਝੋਨੇ ਨੂੰ ਵੀ ਰੋਕ ਦਿੰਦੀ ਹੈ ਕਿ ਉਹ ਉੱਗਰੇ ਕੱਖਾਂ ਨੂੰ ਮਾਰਨ ਵਾਸਤੇ ਪਾਣੀ ਦੇ ਥੱਲੇ ਹੁੰਦਾ ਹੈ। ਤੇ ਕਿਸਾਨ ਦੋਸਤ ਆਪਣਾ ਬੜੀ ਦੁਵਿਧਾ 'ਚ ਆ ਜਾਂਦਾ ਹੈ ਤੇ ਉਹ ਕਰੇ ਤੇ ਕਰੇ ਕੀ। ਉਧਰੋਂ ਤਾਂ ਝੋਨੇ ਦੀ ਫੋਟ ਦਾ ਸਮਾਂ ਚੱਲ ਰਿਹਾ ਹੁੰਦਾ 20-22 ਦਿਨਾਂ ਤੇ ਕਿ ਝੋਨਾ ਆਪਣਾ ਗਰੋਥ ਕਰੇ, ਤੇ ਉਧਰੋਂ ਜਦੋਂ ਨੋਮਨੀ ਗੋਲਡ ਜਾਂ ਕਿਸੇ ਕੱਖਾਂ ਨੂੰ ਮਾਰਨ ਵਾਲੀ ਸਪਰੇਅ ਕਰਦਾ ਤੇ ਝੋਨਾ ਇੱਕ ਵਾਰੀ ਦਬ ਜਾਂਦਾ। ਕਿਉਂ? 30 ਦਿਨਾਂ ਦੀ ਪਨੀਰੀ ਚਲੀ ਜਾਂਦੀ ਹੈ, 40-40 ਦਿਨਾਂ ਤੱਕ ਝੋਨੇ ਸਿਰਫ ਫੋਟ ਕਰਦੇ ਆ ਤੇ ਬੜੀ ਦੁਵਿਧਾ ਚ ਆ ਜਾਂਦੇ, ਉਹ ਕੱਖ ਮਾਰੇ ਕਿ ਉਹ ਫੋਟ ਕਰਾਵੇ। ਉਹ ਨਾ ਤਾਂ ਫੋਟ ਪ੍ਰੋਪਰ ਹੋ ਪਾਉਂਦੀ ਤੇ ਨਾ ਕੱਖ ਪ੍ਰੋਪਰ ਮਰਦਾ। ਤੇ ਸਭ ਤੋਂ ਮੇਨ ਗੱਲ ਕਿਸਾਨ ਦੋਸਤੋ, ਇਹਨਾਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਬੈਸਟ ਐਗਰੋ ਨੇ ਇੱਕ ਨਵਾਂ ਪ੍ਰੋਡਕਟ ਪੇਸ਼ਕਸ਼ ਕੀਤਾ, ਉਹ ਹੈਗਾ ਕਿਸਾਨ ਦੋਸਤੋ ਓਰੀਸੁਲਮ। ਇਹਦਾ ਕੰਮ ਕੀ ਹੈ? ਪਹਿਲਾਂ ਤਾਂ ਕੰਮ ਸਮਝ ਲਓ। ਇਹ ਪ੍ਰੀ ਤੇ ਪੋਸਟ ਦੋਵੇਂ ਹੀ ਕੰਮ ਕਰਦੇ। ਪ੍ਰੀ ਤੇ ਪੋਸਟ ਮਤਲਬ ਹੁਣ ਤੁਹਾਨੂੰ ਪੰਜਾਬੀ ਸਮਝਾਉਣਾ ਚਾਹ ਰਿਹਾ, ਇਹ ਇੱਕ ਦਿਨ ਤੋਂ ਲੈ ਕੇ 15 ਦਿਨਾਂ ਤੱਕ ਦੇ ਝੋਨੇ ਵਿੱਚ ਉੱਗਰੇ ਕੱਖ ਨੂੰ ਵੀ ਮਾਰੂ ਤੇ ਉੱਗਰਨ ਵੀ ਨਹੀਂ ਦੂ। ਦੇਖੋ, ਕਈ ਚੀਜ਼ਾਂ ਸਿਰਫ ਉੱਗਰੇ ਨੂੰ ਹੀ ਮਾਰਦੀਆਂ ਤੇ 99% ਚੀਜ਼ਾਂ ਉੱਗਰਨ ਨਹੀਂ ਦਿੰਦੀਆਂ। ਹੁਣ ਆਪਣੇ ਕੋਲੇ ਸੇਮ ਤੇ ਇੱਕੋ ਇਲਾਜ ਆ ਗਿਆ ਜਿਹੜਾ ਕਿ ਨਾ ਉੱਗਰਨ ਦੇਵੇ ਤੇ ਮੇਨ ਗੱਲ ਜਿਹੜਾ ਉੱਗਰਿਆ ਉਹਨੂੰ ਵੀ ਮਾਰੇ। ਹੁਣ ਇਹਨੂੰ ਪਾਉਣਾ ਕਿਵੇਂ ਕਿਸਾਨ ਦੋਸਤੋ? ਇਹਨੂੰ ਤੁਸੀਂ ਇੱਕ ਵਾਰੀ ਪਾਣੀ ਦਾ ਭਰ ਕੇ ਕਿ ਕੋਸ਼ਿਸ਼ ਕਰੋ 24 ਘੰਟੇ ਤੁਹਾਡੇ ਖੇਤ 'ਚ ਪਾਣੀ ਨਾ ਸੁੱਕੇ। ਫੇਰ ਕੱਖ ਭਾਵੇਂ ਕਿਸੇ ਵੀ ਪ੍ਰਕਾਰ ਦਾ ਹੋਵੇ, ਭਾਵੇਂ ਉਹ ਗੁੜਤਾ ਹੋਵੇ, ਮਧਾਣਾ ਹੋਵੇ, ਡੀਲਾ ਹੋਵੇ, ਮੋਤਾ ਹੋਵੇ, ਸੁਆਂਕ ਹੋਵੇ, ਬਰੂ ਘਾਹ ਹੋਵੇ, ਨੜੂ ਘਾਹ ਹੋਵੇ, ਤਕਰੀਬਨ 12 ਤੋਂ 15 ਤਰ੍ਹਾਂ ਦੇ ਐਸੇ ਘਾਹ ਹੈ ਜਿਹੜੇ ਕਿ ਹੋਰ ਦਵਾਈਆਂ ਮਾਰਕੀਟ ਦੇ ਵਿੱਚ ਨਹੀਂ ਮਾਰਦੀਆਂ। ਇਹ 15 ਦੇ 15 ਘਾਹਾਂ ਨੂੰ ਮਾਰਦਾ ਹੈ। ਰੀਜ਼ਨ ਕੀ? ਆਪਾਂ ਨੂੰ ਜੇ ਡੀਲਾ ਹੈ ਤਾਂ ਨੋਮਨੀ ਗੋਲਡ ਕਰਨੀ ਪੈਂਦੀ ਹੈ, ਜੇ ਸੁਆਂਕ ਹੈ ਤਾਂ ਨੋਮਨੀ ਗੋਲਡ ਕਰਨੀ ਪੈਂਦੀ ਹੈ, ਜੇ ਮਧਾਣਾ ਗੁੜਤਾ ਹੋ ਜੇ ਆਪਾਂ ਨੂੰ ਕਲੰਚਰ ਕਰਨੀ ਪੈਂਦੀ ਹੈ ਜਾਂ ਰਾਈਸ ਟਾਈਗਰ, ਮਤਲਬ ਕਿ ਹਰੇਕ ਘਾਹ ਤੇ ਇੱਕ ਵੱਖਰੀ ਵੱਖਰੀ ਦਵਾਈ ਹੈ। ਲੋ ਕਿਸਾਨ ਦੋਸਤੋ, ਹੁਣ ਘਬਰਾਉਣ ਦਾ ਸਮਾਂ ਹੋ ਗਿਆ ਖਤਮ। ਇੱਕੋ ਇੱਕ ਇਕਲੌਤੀ ਸਪਰੇ ਓਰੀਸੁਲਮ, ਭਾਵੇਂ ਇਹਨੂੰ ਪਹਿਲੇ ਦਿਨ ਪਾਓ ਤੇ ਭਾਵੇਂ ਇਹਨੂੰ 15ਵੇਂ ਦਿਨ ਪਾਓ, ਪਾਣੀ ਭਰ ਕੇ ਪਾ ਦਿਓ ਖੇਤ 'ਚ, ਭਾਵੇਂ ਉੱਗ ਰਿਹਾ ਤੇ ਭਾਵੇਂ ਕੱਖ ਨਹੀਂ ਉੱਗ ਰਿਹਾ। A to Z ਤਕਰੀਬਨ 99% ਘਾਹ ਸਾਰੇ ਦੇ ਸਾਰੇ ਖਤਮ। ਸਭ ਤੋਂ ਮੇਨ ਗੱਲ, ਇਹ ਝੋਨੇ ਨੂੰ ਰੋਕਦੀ ਨਹੀਂ, ਕੱਖ ਸਾਰੇ ਮਾਰਦੀ ਹੈ ਤੇ ਝੋਨਾ ਇਹਦੇ ਨਾਲ ਪ੍ਰੋਪਰ ਚੱਲਦਾ ਰਹਿੰਦਾ। ਤੇ ਕਿਸਾਨ ਦੋਸਤੋ, ਤੁਸੀਂ ਮੈਨੂੰ ਜਾਣਦੇ ਹੀ ਹੋ, ਬਾਕੀ ਜੇ ਮੇਰੇ ਕਿਸੇ ਵੀ ਕਿਸਾਨ ਦੋਸਤ ਨੇ ਇਸ ਪ੍ਰੋਡਕਟ ਬਾਰੇ ਮੇਰੇ ਤੋਂ ਪੂਰੀ ਜਾਣਕਾਰੀ ਲੈਣੀ ਹੈ, ਮੇਰਾ ਨੰਬਰ ਤੁਸੀਂ ਜਾਣਦੇ ਹੀ ਹੋ, 8437700547, ਕੋਟਕਪੂਰਾ, ਸ਼੍ਰੀ ਬਾਲਾਜੀ ਇੰਟਰਪ੍ਰਾਈਜ਼ਸ, ਸੰਨੀ ਦੀ ਹੱਟੀ, ਦੁਕਾਨ ਨੰਬਰ 4। ਤੁਸੀਂ ਮੈਨੂੰ ਜਦੋਂ ਮਰਜ਼ੀ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਸਵੇਰ 10 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਜਦੋਂ ਮਰਜ਼ੀ ਕਾਲ ਕਰਕੇ ਵੀ ਪੁੱਛ ਸਕਦੇ ਹੋ। ਜੇਕਰ ਕਿਸਾਨ ਦੋਸਤੋ, ਮੈਂ ਮਾਫੀ ਚਾਹੁੰਦਾ ਕਿਉਂਕਿ ਕਾਲਸ ਦੀ ਤਾਦਾਦ ਬਹੁਤ ਜ਼ਿਆਦਾ ਹੁੰਦੀ। ਹੁਣ ਵੀ ਆਪਾਂ ਵੀਡੀਓ ਬਣਾ ਰਹੇ ਸੀ, ਵੀਡੀਓ ਬਣਾਉਂਦੇ ਬਣਾਉਂਦੇ ਮੈਨੂੰ ਦੋ ਮਿਸ ਕਾਲਾਂ ਆ ਚੁੱਕੀਆਂ। ਤੇ ਕਿਸਾਨ ਦੋਸਤੋ, ਤੁਸੀਂ ਮੈਨੂੰ WhatsApp ਤੇ ਬੋਲ ਕੇ ਰਿਪਲਾਈ ਕਰ ਦੇਣਾ, ਮੈਂ ਤੁਹਾਨੂੰ WhatsApp ਤੇ ਹੀ ਬੋਲ ਕੇ ਰਿਪਲਾਈ ਕਰ ਦੇਣਾ। ਹਾਂਜੀ, ਜੇਕਰ ਕੋਈ ਕਿਸਾਨ ਦੋਸਤ ਮੇਰੇ ਤੋਂ ਦੂਰ ਹੈ, ਜੇਕਰ ਮੇਰੇ ਤੋਂ ਸਰਵਿਸ ਲੈਣਾ ਚਾਹੁੰਦਾ ਹੈ, ਉਹ ਮੈਨੂੰ WhatsApp ਤੇ ਬੋਲ ਕੇ ਰਿਪਲਾਈ ਕਰ ਸਕਦਾ। ਅਸੀਂ ਬੱਸ ਤੇ ਰਖਾ ਕੇ ਬੱਸ ਦੀ ਫੋਟੋ, ਕੰਡਕਟਰ ਦਾ ਨੰਬਰ, ਕਿੰਨੇ ਵਜੇ ਉੱਥੇ ਪਹੁੰਚੂ, ਉਹਨਾਂ ਦੇ ਏਰੀਏ ਦੇ ਵਿੱਚ ਕਿੰਨੇ ਵਜੇ ਬੱਸ ਪਹੁੰਚਦੀ ਹੈ, ਅਸੀਂ ਬਕਾਇਦਾ ਬੱਸ ਦੇ ਥਰੂ ਵੀ ਉਹਨਾਂ ਨੂੰ ਡਿਲੀਵਰੀ ਦੇ ਸਕਦੇ ਹਾਂ। ਕਿਸਾਨ ਦੋਸਤੋ, ਕੱਖਾਂ ਵਾਸਤੇ ਬਸ ਹੁਣ ਤੁਸੀਂ ਇੱਕੋ ਹੀ ਨਾਮ ਯਾਦ ਰੱਖਣਾ ਹੈ, ਜਿਹੜਾ ਕਿ 4 ਕਿਲੋ ਕਿੱਲੇ ਦਾ ਪੈਂਦਾ ਹੈ। ਪਹਿਲੀ ਵਾਰੀ ਹਿੰਦੁਸਤਾਨ 'ਚ ਕੱਖਾਂ ਵਾਸਤੇ ਤਿੰਨ ਸਾਲਟ ਇਕੱਠੇ ਆਏ ਆ, ਉਹ ਹੈਗਾ ਜੀ ਬੈਸਟ ਐਗਰੋ ਦਾ ਓਰੀਸੁਲਮ। ਬਾਕੀ ਮੈਂ ਜਾਂਦਾ ਜਾਂਦਾ ਕਿਸਾਨ ਦੋਸਤੋ ਤੁਹਾਨੂੰ ਇੱਕੋ ਹੀ ਬੇਨਤੀ ਕਰਨਾ ਚਾਹੂੰਗਾ, ਦੇਖੋ ਆਪਾਂ ਹੀ ਇੱਕ ਦੂਜੇ ਨਾਲ ਸਿੱਧੀ ਬਿਜਾਈ ਨੂੰ ਪ੍ਰਮੋਟ ਕਰਨਾ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਅੱਜ ਤੋਂ 2 ਸਾਲ ਪਹਿਲਾਂ ਕਿਸਾਨ ਦੋਸਤੋ ਜਦੋਂ ਕਰੋਨਾ ਦਾ ਟਾਈਮ ਆਇਆ ਸੀ, ਉਦੋਂ ਬੜੀ ਦੁਵਿਧਾ ਪੈ ਗਈ ਸੀ ਕਿ ਲੇਬਰ ਆਊ ਕਿ ਨਹੀਂ ਆਊ, ਤੇ ਬੜੇ ਲੋਕਾਂ ਨੇ ਸਿੱਧੀ ਬਿਜਾਈ ਕੀਤੀ ਸੀ। ਪਰ ਕੱਖਾਂ ਦੀ ਸਮੱਸਿਆ ਆਉਣ ਕਰਕੇ ਲੋਕਾਂ ਨੇ ਸਿੱਧੀ ਬਿਜਾਈ ਨੂੰ ਫੇਰ ਘਟਾਤਾ। ਦੇਖੋ, ਆਪਾਂ ਹੀ ਆਪਣੇ ਵਾਤਾਵਰਨ ਨੂੰ ਬਚਾਉਣਾ ਤੇ ਆਪਾਂ ਹੀ ਆਪਣੇ ਪਾਣੀ ਨੂੰ ਬਚਾਉਣਾ। ਪਾਣੀ ਨੂੰ ਬਚਾਉਣਾ। ਦੇਖੋ, ਝੋਨਾ ਆਪਣੇ ਮੇਨ MSP Punjab ਦੇ ਵਿੱਚ ਫਸਲ ਝੋਨਾ ਕਣਕ ਹੀ ਜ਼ਿਆਦਾਤਰ ਚੱਕੀ ਜਾ ਰਹੀ ਹੈ। ਤਾਂ ਜੇ ਆਪਾਂ ਚਾਹੁੰਦੇ ਹਾਂ ਕਿ ਆਪਾਂ ਝੋਨੇ ਦਾ ਝਾੜ ਵੀ ਜ਼ਿਆਦਾ ਲੈਣਾ, ਪਰ ਆਪਾਂ ਆਪਣੇ ਵਾਤਾਵਰਨ, ਆਪਣੇ ਕੁਦਰਤ ਨੂੰ, ਆਪਣੇ ਪਾਣੀ ਨੂੰ ਵੀ ਬਚਾਉਣਾ, ਤਾਂ ਸਿੱਧੀ ਬਿਜਾਈ ਨੂੰ ਆਪਾਂ ਵੱਧ ਤੋਂ ਵੱਧ ਪ੍ਰਮੋਟ ਕਰਨਾ। ਕੱਖਾਂ ਤੋਂ ਡਰਨਾ ਹੁਣ ਖਤਮ। ਕੱਖਾਂ ਦਾ ਕੱਲਾ ਤੇ ਕੱਲਾ ਇੱਕੋ ਹੀ ਇਲਾਜ, ਓਰੀਸੁਲਮ। ਬਾਕੀ ਕਿਸਾਨ ਦੋਸਤੋ, ਮੈਂ ਜਾਂਦਾ ਜਾਂਦਾ ਬੇਨਤੀ ਤੁਹਾਨੂੰ ਇਹੀ ਕਰੂੰਗਾ, ਇਸ ਵੀਡੀਓ ਨੂੰ ਵੱਧ ਚੜ੍ਹ ਕੇ ਸ਼ੇਅਰ ਕਰਿਓ। ਜੇ ਕਿਸੇ ਨੂੰ ਕੋਈ ਸਮੱਸਿਆ ਤਾਂ ਮੈਨੂੰ ਫੋਨ ਕਰਿਓ ਤੇ ਕਮੈਂਟਾਂ ਦੇ ਵਿੱਚ ਆਪਦਾ ਸੁਝਾਅ ਦਈਓ ਤੇ ਮੈਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆ ਰਿਹਾ। ਜਿਨ੍ਹਾਂ ਕਿਸਾਨ ਦੋਸਤਾਂ ਦੇ ਝੋਨੇ ਮੇਨ ਗੋਭ ਦੀ ਸੁੰਡੀ ਕਰਕੇ ਪ੍ਰੋਬਲਮ ਆਉਂਦੀ ਹੈ, ਜਿਵੇਂ ਬਾਸਮਤੀ ਐਤਕੀ ਬਹੁਤ ਹੈਵੀ ਲੈਵਲ ਤੇ ਬਿਜਾਂਦ ਹੋਈ ਹੈ, ਬਾਸਮਤੀ ਦੇ ਵਿੱਚ ਇੱਕੋ ਹੀ ਦਵਾਈ ਕਰਨੀ ਹੈ ਤੇ ਗੋਭ ਦੀ ਸੁੰਡੀ ਨੇ ਤਾਂ ਨੇੜੇ ਵੀ ਨਹੀਂ ਆਉਣਾਗਾ। ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਮਿਲਾਂਗੇ। ਤੁਸੀਂ ਇਸ ਵੀਡੀਓ ਨੂੰ ਵੱਧ ਕੇ ਸ਼ੇਅਰ ਕਰਨਾ ਹੈ ਤੇ ਜਾਂਦੇ ਜਾਂਦੇ ਮੈਂ ਆਪਦੇ ਕਿਸਾਨ ਦੋਸਤਾਂ ਨੂੰ ਇੱਕੋ ਹੀ ਗੱਲ ਕਹਿਣਾ ਚਾਹੁੰਦਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜੀਆਂ ਤੁਸੀਂ ਮੇਰੀ ਵੀਡੀਓ ਨੂੰ ਸਾਹਿਬ ਵੀਰੇ ਦੇ ਚੈਨਲ ਤੇ, ਫੇਸਬੁੱਕ ਦੇ ਚੈਨਲ ਤੇ ਜਾਂ YouTube ਦੇ ਚੈਨਲ ਵੱਧ ਚੜ੍ਹ ਕੇ ਸ਼ੇਅਰ ਕਰਦੇ ਹੋ। ਤੁਹਾਡਾ ਬਹੁਤ ਪਿਆਰ ਮੈਨੂੰ ਮਿਲ ਰਿਹਾ। ਇਸੇ ਤਰ੍ਹਾਂ ਕਿਸਾਨ ਦੋਸਤੋ ਆਪਦਾ ਭਰਪੂਰ ਪਿਆਰ ਆਪਦੇ ਦੋਸਤ ਤੇ ਬਣਾਈ ਰੱਖਿਓ ਤੇ ਆਪਾਂ ਮਿਲਦੇ ਹਾਂ ਜਲਦੀ ਹੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਟੈਕਨੋਲੋਜੀ ਨਾਲ। ਸਤਿ ਸ਼੍ਰੀ ਅਕਾਲ ਜੀ।